ਵਾਹਿਗੁਰੂ ਵਾਹਿਗੁਰੂ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੂਨ ਗਰਭ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਗੁਰ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਪਿਆਰੀ ਸਾਧ ਸੰਗਤ ਜੀ, ਆਓ ਆਓ ਸਤਿਗੁਰਾਂ ਤੋਂ ਆਗਿਆ ਲੈਂਦੇ ਹੋਏ ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੀਸ ਝੁਕਾਈਏ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਜੋ ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਗੁਰੂ ਦੇ ਸਨਮੁਖ ਬੈਠੀਆਂ ਨੇ, ਬੜੀ ਕਿਰਪਾ ਹੈ ਮੇਰੇ ਮਾਲਕ ਦੀ ਜੋ ਆਪਾਂ ਗੁਰੂ ਘਰ ਵਿੱਚ ਇਕੱਤਰ ਹੋ ਕੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਨਾਨਕ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ। ਬੜੀ ਕਿਰਪਾ ਹੈ ਮੇਰੇ ਮਾਲਕ ਦੀ ਕਿ ਅੱਜ ਜੋ ਆਪਾਂ ਇਕੱਤਰ ਹੋ ਕੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਜੁੜ ਬੈਠੇ ਹਾਂ, ਨਾਲ ਨਾਲ ਆਪਣਾ ਜੀਵਨ ਵੀ ਸਫਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬੜੀ ਕਿਰਪਾ ਹੈ ਮਾਲਕ ਦੀ। ਗੁਰਪਿਆਰਿਓ, ਆਓ ਆਪਾਂ ਜੋ ਵਿਚਾਰ ਮੇਰਾ ਮਾਲਕ ਸਾਨੂੰ ਦੇਗਾ, ਭਾਵ ਸਮਝਾਊਗਾ ਜਾਂ ਸਮਝਾਉਣਗੇ, ਉਸ ਤੋਂ ਪਹਿਲਾਂ ਕੁਛ ਆਪਾਂ ਵਿਚਾਰ ਕਰ ਲਈਏ ਕਿ ਸਾਡੇ ਵਿਚਕਾਰ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਭਾਈ ਅਮਰੀਕ ਸਿੰਘ ਸਾਦੀ ਹਰੀ, ਸਾਦੀ ਹਰੀ ਪਿੰਡ ਹੈ, ਜ਼ਿਲ੍ਹਾ ਸੰਗਰੂਰ ਸ਼ਹਿਰ ਦੇ ਅੰਦਰ ਰਿਹਾਇਸ਼ ਹੈ।
ਉੱਥੋਂ ਚੱਲ ਕੇ ਇੱਥੇ ਸਾਡੇ ਵਿਚਕਾਰ ਕੁਛ ਹੀ ਪਲ ਬਾਅਦ ਪਹੁੰਚਣਗੇ। ਸਤਿਗੁਰਾਂ ਨੇ ਕਿਰਪਾ ਕੀਤੀ ਹੈ ਆ ਰੱਬ ਰੂਪ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ, ਜੋ ਮੇਰੇ ਮਾਲਕ ਨੇ ਬੜਾ ਸੋਹਣਾ ਮੌਕਾ ਦਿੱਤਾ ਹੈ। ਦਾਸ ਦੇ ਨਾਲ ਜੋ ਜਾਂ ਭਾਈ ਸਾਹਿਬ ਦੇ ਨਾਲ ਜੋ ਟੀਮ ਆ, ਉਹਨਾਂ ਨੂੰ ਵੀ ਸੰਗਤ ਦਾ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ। ਗੁਰਪਿਆਰਿਓ, ਇਸ ਤਰ੍ਹਾਂ ਦੇ ਸਮਾਗਮ ਭਾਈ ਸਾਹਿਬ ਦੂਰ ਦੁਰੇਡੇ ਪੰਜਾਬ ਤੋਂ ਇਲਾਵਾ ਵੀ ਜੋ ਨਾਲ ਲੱਗਦੇ ਸਟੇਟ ਨੇ ਉਹਨਾਂ ਦੇ ਵਿੱਚ ਜਾ ਕੇ ਕਰਦੇ ਨੇ। ਪਰ ਅੱਜ ਜੋ ਆਪਾਂ ਸਮਾਗਮ ਤੇ ਜੁੜ ਬੈਠੇ ਹਾਂ, ਸ਼ਹੀਦੀ ਗੁਰਪੁਰਬ ਜੋ ਦੇ ਉਪਲਕਸ਼ ਜੋ ਆਪਾਂ ਸੰਗਤਾਂ ਇਕੱਤਰ ਹੋਈਆਂ ਨੇ, ਇਹਦੇ ਸੰਬੰਧਿਤ ਆਪਾਂ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਸ਼ਹੀਦੀਆਂ ਪਾਈਆਂ ਉਹ ਉਹਦੇ ਵਿਚਾਰ ਆਪਾਂ ਸਤਿਗੁਰ ਆਪਾਂ ਨੂੰ ਸਮਝਾਉਣਗੇ ਕਿ ਕਿਸ ਤਰ੍ਹਾਂ ਆਪਾਂ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਹੈ। ਆਓ ਗੁਰੂ ਪਿਆਰਿਓ, ਪਹਿਲਾਂ ਆਪਾਂ ਥੋੜੀ ਜਿਹੀ ਸੈਟਿੰਗ ਸੰਗਤ ਦੀ ਥੋੜੀ ਜਿਹੀ ਜਗ੍ਹਾ ਕਰਕੇ ਮਹਿਸੂਸ ਹੀ ਹੋ ਰਹੀ ਹੈ ਕਿ ਕੁਝ ਸੰਗਤਾਂ ਥੋੜੀ ਜਿੱਥੇ ਸਤਿਗੁਰੂ ਪ੍ਰਕਾਸ਼ ਹੈ ਉਹਦੇ ਪਰਦੇ 'ਚ ਨੇ ਥੋੜਾ ਜਿਹਾ, ਜਾਂ ਗੁਰਮੁਖ ਪਿਆਰੇ ਆ ਸੱਜਣ ਜੋ ਬੈਠੇ ਥੋੜਾ ਜਿਹਾ ਕਲੋਜ਼ ਹੋ ਜਾਣ, ਕਿਉਂਕਿ ਇਹ ਅਕਸਰ ਕਥਾ ਕੀ ਹੈ, ਕਥਾ ਬੜੇ ਬੜੇ ਪੰਡਾਲਾਂ ਸਤਿਕਾਰਯੋਗ ਸਾਡੇ ਬਹੁਤ ਹੀ ਕਥਾਵਾਚਕ ਜਾਂ ਗੁਰਮੁਖ ਪਿਆਰੇ ਸੱਜਣ ਬਹੁਤ ਉਪਰਾਲੇ ਕਰ ਰਹੇ ਨੇ, ਧੰਨਤਾ ਦੇ ਯੋਗ ਨੇ, ਸੰਗਤ ਵੀ ਧੰਨ ਦੇ ਯੋਗ ਹੈ ਜੋ ਸੁਣਦੀ ਹੈ। ਪਰ ਜਿੱਥੇ ਭਾਈ ਸਾਹਿਬ ਜਾ ਕੇ ਵਿਚਾਰ ਕਥਾ ਕਰਦੇ ਨੇ, ਇਹ ਕਥਾ ਦਾ ਫਰਕ ਹੈ ਥੋੜਾ ਜਿਹਾ, ਭਾਵ ਇਹ ਕਥਾ ਕੁਝ ਵੱਖਰੀ ਹੈ ਜਾਂ ਆਪਾਂ ਵੱਖਰੀ ਕਹਿ ਦਈਏ। ਤਾਂ ਇਸੇ ਕਰਕੇ ਇਹ ਕਥਾ ਵੱਖਰੀ ਕਿਉਂ ਹੈ? ਕਿਉਂਕਿ ਆਪਾਂ ਗੁਰਪੁਰਬ, ਸ਼ਹੀਦੀ ਗੁਰਪੁਰਬ ਜੋ ਮਨਾ ਰਹੇ ਹਾਂ, ਸਾਨੂੰ ਮਨਾਉਣ ਦਾ ਤਾਂ ਹੀ ਲਾਭ ਹੋਊਗਾ ਜਦੋਂ ਸਾਡੇ ਉਹ ਵਿਚਾਰ ਮਨ ਦੇ ਵਿੱਚ ਬੈਠ ਗਏ। ਭਾਵ ਗੁਰੂ ਸਾਹਿਬ ਨੇ ਸਾਨੂੰ ਕੀ ਕਿਹਾ ਹੈ, ਕਾਹਦੇ ਪਿੱਛੇ ਸ਼ਹੀਦੀਆਂ ਦਿੱਤੀਆਂ ਨੇ, ਕੀ ਅਸੀਂ ਉਹਨਾਂ ਤੇ ਪੂਰਾ ਚੱਲ ਰਹੇ ਹਾਂ। ਇਸੇ ਕਰਕੇ ਥੋੜੀ ਸੰਗਤ ਦੇ ਬੇਨਤੀ ਹੈ ਜੋ ਉਸ ਤਰ੍ਹਾਂ ਬੈਠੀ ਹੈ ਥੋੜਾ ਇੱਧਰ ਆ ਜਾਣ ਭਾਈ ਸਾਹਿਬ, ਥੋੜੇ ਕਲੋਜ਼ ਹੋ ਜਾਣ ਇੱਧਰ, ਇੱਥੇ ਤੱਕ ਵੀ ਆ ਸਕਦੇ ਆ, ਪਿੱਛੇ ਪਿੱਛੇ ਤੱਕ ਵੀ ਆ ਜਾਓ ਗੁਰਪਿਆਰਿਓ, ਤੇ ਇੱਧਰ ਇੱਧਰ ਨੂੰ ਹੋਰ ਆ ਜਾਣ, ਕਿ ਉਹ ਸਨਮੁਖ ਜ਼ਰੂਰੀ ਹੈ। ਆਪਾਂ ਗੁਰੂ ਦੇ ਸਨਮੁਖ, ਭਾਵ ਜੋ ਵੀ ਗੁਰਮੁਖ ਪਿਆਰਾ ਵਿਚਾਰ ਕਰਦਾ ਹੈ ਉਹ ਰੱਬ ਦੇ ਵਿਚਾਰ ਹੈ, ਉਹ ਗੁਰੂ ਦੇ ਵਿਚਾਰ ਹੈ, ਕਿਸੇ ਬੰਦੇ ਦੇ ਵਿਚਾਰ ਨਹੀਂ ਹੈ।
ਕਿਸੇ ਬੰਦੇ ਦੇ ਜਾਂ ਆਪਾਂ ਕਿਸੇ ਬਾਬਾ ਜੀ ਦੇ ਵਿਚਾਰ ਨਹੀਂ ਹੈ, ਜੋ ਬਾਣੀ ਸਤਿਗੁਰ ਸਾਨੂੰ ਕਹਿ ਰਹੇ ਨੇ ਕਿ ਨਹੀਂ ਭਾਈ, ਕਿਉਂਕਿ ਚੌਥੇ ਪਾਤਸ਼ਾਹ ਜੀ ਦਾ ਫਰਮਾਨ ਹੈ, ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਕਿ ਚੌਥੇ ਪਾਤਸ਼ਾਹ ਜੀ ਦਾ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਫਰਮਾਨ ਹੈ, ਕਿਉਂਕਿ ਮੱਤ ਮੇਰੇ ਮਾਲਕ ਨੇ ਦੇਣੀ ਹੈ, ਪਰ ਉਹਦੀ ਮੱਤ ਅਸੀਂ ਲੈ ਲਈਏ ਤਾਂ ਹੈ। ਹੁਣ ਮੱਤ ਕਿਵੇਂ ਲਵਾਂਗੇ? ਜਦੋਂ ਪੂਰਾ ਸਨਮੁਖ ਗੁਰੂ ਦੇ ਸਨਮੁਖ ਹੋ ਕੇ ਜੋ ਗੁਰੂ ਦੀਆਂ ਵਿਚਾਰਾਂ ਨੇ, ਗੁਰੂ ਸਾਨੂੰ ਕੀ ਕਹਿਣਾ ਚਾਹੁੰਦੇ ਨੇ, ਜੇ ਉਹ ਸਾਡੀ ਕਹਾਣੀ ਸਾਰੀ ਸਾਡੇ ਪੱਲੇ ਪੈ ਜਾਏਗੀ, ਭਾਵ ਸਾਡੇ ਹਿਰਦੇ ਦੇ ਅੰਦਰ ਵਸ ਜਾਏਗੀ। ਹੁਣ ਕਾਰਨ ਕੀ ਹੈ ਗੁਰੂ ਪਿਆਰਿਓ? ਕਾਰਨ ਇਹ ਕਿ ਸਾਡੇ ਅੱਜ ਤੱਕ ਹਿਰਦੇ ਦੇ ਅੰਦਰ ਕਿਉਂ ਨਹੀਂ ਵਸੀ? ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਵੀ ਸਾਰੇ ਸ਼ਾਮਲ ਨੇ ਉਹ ਚ, ਕਿਉਂਕਿ ਕੋਈ ਇਹ ਸੰਗਤ ਜੋ ਬੈਠੀ ਆ ਰੱਬ ਰੂਪ, ਇਹਦੇ ਵਿੱਚ ਚੜ੍ਹਦੀ ਕਲਾ ਗੁਰਮੁਖ ਵੀ ਬੈਠੇ ਨੇ। ਕਿਹਦੀ ਰਸਨਾ ਤੇ ਮੇਰਾ ਮਾਲਕ ਬੈਠਾ ਹੈ, ਇਹ ਤਾਂ ਉਹੀ ਜਾਣਦਾ ਹੈ। ਆਪਾਂ ਸਾਰਿਆਂ ਨੂੰ ਇੱਕ ਕੈਟਾਗਰੀ 'ਚ ਨਹੀਂ ਲੈ ਸਕਦੇ, ਪਰ ਜ਼ਿਆਦਾਤਰ ਇਸ ਲੋਕ ਦੇ ਵਿੱਚ ਗੁਰੂ ਪਿਆਰਿਓ ਅਸੀਂ ਜ਼ਿਆਦਾਤਰ ਹਰ ਸਾਲ ਸ਼ਹੀਦੀ ਸਮਾਗਮ ਇਸ ਤਰ੍ਹਾਂ ਦੇ ਮਨਾ ਕੇ ਚੁੱਪ ਹੋ ਜਾਂਦੇ ਹਾਂ। ਸਿਰਫ ਆਪਾਂ ਇੱਥੋਂ ਤੱਕ ਹੀ ਸੀਮਤ ਰਹਿੰਦੇ ਹਾਂ। ਅਸੀਂ ਅੱਗੇ ਦੀ ਗੱਲ ਨਹੀਂ ਫਰੋਲੀ ਕਿ ਗੁਰੂ ਸਾਹਿਬ ਕੀ ਕਹਿ ਰਹੇ ਨੇ ਸਾਨੂੰ। ਇਹ ਅੱਜ ਦਾ ਸਮਾਗਮ ਜੋ ਅੱਜ ਦੀ ਜੋ ਸ਼ਹੀਦੀ ਗੁਰਪੁਰਬ ਗੁਰੂ ਘਰ ਵਿੱਚ ਗੁਰਦੁਆਰਾ ਕਮੇਟੀ ਮਨਾ ਰਹੀ ਹੈ, ਬਹੁਤ ਧੰਨਤਾ ਦੇ ਯੋਗ ਹੈ। ਇਸ ਤੋਂ ਪਹਿਲਾਂ ਸਾਡੇ ਰਾਗੀ ਸਿੰਘ ਬੜੇ ਸਤਿਕਾਰਯੋਗ, ਬੜੇ ਪਿਆਰ ਨਾਲ ਸ਼ਬਦ ਪੜ੍ਹ ਕੇ ਗਏ ਨੇ, ਸਤਿਗੁਰ ਆਗੇ ਸੀਸ ਭੇਟ ਦਿਓ। ਕੀ ਉਹਦੇ ਵਾਸਤੇ ਅਸੀਂ ਤਿਆਰ ਹਾਂ? ਕਿਉਂਕਿ ਗੱਲ ਸਾਡੀ ਖਾਲਸਾ, ਜਦੋਂ ਖਾਲਸਾ ਪੰਥ ਦੀ ਸਾਜਣਾ ਹੋਈ ਸੀ, ਉਹ ਸੀਸ ਤੋਂ ਹੀ ਸ਼ੁਰੂ ਹੋਈ ਸੀ। ਭਾਵ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀਗਾ। ਭਾਵ ਪੂਰੀ ਪਿਕਚਰ ਤਿਆਰ ਕਿਹਨੇ ਕੀਤੀ ਹੈ? ਪਹਿਲੇ ਪਾਤਸ਼ਾਹ ਜੀ ਤੋਂ ਪਿਕਚਰ ਤਿਆਰ ਹੋ ਕੇ ਆ ਰਹੀ ਹੈ। ਭਾਵ ਦਸਵੇਂ ਪਾਤਸ਼ਾਹ ਜੀ ਨੇ ਉਹ ਫਰੇਮ 'ਚ ਜੜੀ ਆ ਉਸ ਨੂੰ ਫੋਟੋ। ਭਾਵ ਜੋ ਜੜਨ ਤੋਂ ਪਹਿਲਾਂ ਗੁਰੂ ਪਿਆਰੇ ਸੰਪੂਰਨ ਕਰਨ ਤੋਂ ਪਹਿਲਾਂ ਖਾਲਸਾ ਪੰਥ ਸਾਜਣਾ ਦਿਵਸ ਦੇ ਮੌਕੇ ਤੇ ਸੀਸ ਦੀ ਮੰਗ ਕੀਤੀ ਸੀ, ਤਾਂ ਸਤਿਗੁਰ ਕਹਿ ਰਿਹਾ ਕਿ ਸਤਿਗੁਰ ਆਗੇ ਸੀਸ ਭੇਟ ਦਿਓ।
ਕਿ ਉਹ ਉਹ ਤਾਂ ਸਿੰਘ ਤਿਆਰ ਹੋ ਗਏ ਸੀਗੇ, ਕਿ ਅੱਜ ਅਸੀਂ ਤਿਆਰ ਹਾਂ? ਇਸ ਤਰ੍ਹਾਂ ਦੇ ਗੁਰਪੁਰਬ ਮਨਾ ਕੇ ਕੀ ਅਸੀਂ ਇਹਦੇ ਵਿੱਚ ਸਾਨੂੰ ਸਿੱਖਿਆ ਇਹੀ ਮਿਲਣੀ ਚਾਹੀਦੀ ਹੈ ਨਾ ਕਿ ਸਾਨੂੰ ਗੁਰੂ ਪੁਕਾਰ ਕਰੇ, ਕਿ ਸੀਸ ਦੀ ਪੁਕਾਰ ਕਰੇ, ਅਸੀਂ ਤਿਆਰ ਹਾਂ। ਬੜੀ ਸੋਚਣ ਦੀ ਗੱਲ ਹੈ ਗੁਰੂ ਪਿਆਰੇ, ਅੱਜ ਦੇ ਸਮੇਂ ਦੀ, ਅੱਜ ਦੇ ਸਮੇਂ ਦੀ ਇੱਥੇ ਗੱਲ ਹੋ ਰਹੀ ਹੈ। ਕਿਉਂ ਨਹੀਂ ਤਿਆਰ ਅਸੀਂ? ਕੀ ਕਾਰਨ ਹੈ? ਕਾਰਨ ਇਹ ਹੈ ਗੁਰੂ ਪਿਆਰਿਓ ਕਿ ਸਾਡੇ ਮਨ ਕਮਜ਼ੋਰ ਹੈ, ਸਾਡੇ ਜਿਹੜੀ ਅੰਦਰ ਦੀ ਗਾਥਾ ਕਮਜ਼ੋਰ ਹੈ, ਸਾਡੇ ਮਨ ਇੰਨੇ ਕਮਜ਼ੋਰ ਹੋ ਰੱਖੇ ਨੇ ਕਿ ਅਸੀਂ ਗੁਰੂ ਦੀ ਗੱਲ ਨਹੀਂ ਸੁਣਦੇ। ਗੁਰੂ ਸਾਨੂੰ ਕੀ ਕਹਿਣਾ ਚਾਹੁੰਦੇ ਨੇ? ਰੋਜ਼ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿਣਾ ਚਾਹੁੰਦੇ ਨੇ, ਕੁਝ ਸਮਝਾਉਂਦੇ ਨੇ, ਪਰ ਸਾਡਾ ਮਨ ਸੁਣਨ ਵਾਸਤੇ ਤਿਆਰ ਨਹੀਂ ਹੈ। ਇਹ ਸੱਚਾਈ ਹੈ ਗੁਰੂ ਪਿਆਰੇ, ਇਹ ਸੱਚਾਈ ਹੈ ਕਿ ਇਸੇ ਕਰਕੇ ਅਸੀਂ ਤਿਆਰ ਨਹੀਂ ਗੁਰੂ ਪਿਆਰਿਓ। ਤਿਆਰ ਹੋਣਾ ਹੈ ਗੁਰੂ ਪਿਆਰਿਓ। ਤਿਆਰ ਕਿਵੇਂ ਹੋਵਾਂਗੇ? ਜਦੋਂ ਉਹ ਮਨ ਤੱਕ ਅਸੀਂ ਪਹੁੰਚਾਂਗੇ। ਕਿ ਪਹਿਲੇ ਆਪਾਂ ਵਿਚਾਰ ਕੀਤੀ ਸੀ ਨਾ ਕਿ ਇਹ ਕਥਾ ਵੱਖਰੀ ਹੈ, ਇਹ ਭਾਵ ਇਸ ਕਥਾ ਦਾ ਰੂਪ ਰੇਖਾ ਕੁਛ ਅਲੱਗ ਹੈ। ਜੋ ਬੜੇ ਬੜੇ ਪੰਡਾਲ 'ਚ ਕਥਾ ਸੁਣੀਆਂ ਨੇ ਜਾਂ ਸੁਣਦੇ ਆ ਰਹੇ ਆ, ਸਾਰੇ ਠੀਕ ਨੇ, ਸਾਰੇ ਉਪਰਾਲੇ ਕਰ, ਕਰ ਰਹੇ ਨੇ, ਕਰਵਾ ਰਹੇ ਨੇ, ਪਰ ਜੋ ਆਹ ਜੋ ਸਮਾਗਮ ਹੈ ਜੋ ਭਾਈ ਸਾਹਿਬ ਦੂਰ ਦੁਰੇਡੇ ਜਾ ਕੇ ਕਰਦੇ ਨੇ, ਕਿ ਇਹਦੀ ਰੂਪ ਰੇਖਾ ਵੱਖਰੀ ਆ ਉਸੇ ਦੀ, ਕਿਉਂਕਿ ਇੱਥੇ ਕਹਾਣੀ ਚੱਲਣੀ ਆ ਗੁਰੂ ਪਿਆਰੇ ਮਨ ਦੀ, ਸਾਖੀ ਚੱਲਣੀ ਆ ਮਨ ਦੀ, ਕਿਉਂਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੌਦਾਂ ਸੌ ਤੀਹ ਅੰਗ ਮਨ ਦੀ ਹੀ ਗੱਲ ਕਰ ਰਹੇ ਨੇ, ਜੰਮਣ ਤੋਂ ਲੈ ਕੇ ਮਰਨ ਤੱਕ ਮਨ ਦੀ ਹੀ ਗੱਲ ਕਰ ਰਹੇ ਨੇ, ਮਨ ਨੂੰ ਹੀ ਸਮਝਾਉਣਾ ਚਾਹੁੰਦੇ ਨੇ। ਪਰ ਅਫਸੋਸ ਗੁਰੂ ਪਿਆਰਿਓ, ਅੱਜ ਤੱਕ ਸਾਡੇ ਮਨ ਸਮਝੇ ਨਹੀਂ ਹੈ। ਕਿਉਂ ਨਹੀਂ ਸਮਝੇ? ਇਸੇ ਕਰਕੇ ਨਹੀਂ ਸਮਝੇ ਗੁਰੂ ਪਿਆਰਿਓ, ਅਸੀਂ ਗੁਰੂ ਦੀ ਗੱਲ ਸੁਣੀ ਨਹੀਂ। ਭਾਵ ਗੁਰੂ ਸਾਨੂੰ ਕੀ ਕਹਿ ਗਏ? ਨਿਤਨੇਮ ਨਿਤਨੇਮ ਦੇ ਅੰਦਰ ਗੁਰੂ ਸਾਹਿਬ ਕੀ ਕਹਿ ਰਹੇ ਨੇ? ਸ਼ਾਮ ਦੇ ਟਾਈਮ ਰਹਿਰਾਸ ਪੜ੍ਹਦੇ ਹਾਂ, ਉਸ ਟਾਈਮ ਗੁਰੂ ਸਾਹਿਬ ਕੀ ਕਹਿ ਰਹੇ ਨੇ? ਸਹਿਜ ਪਾਠ ਚੱਲ ਰਹੇ ਨੇ, ਗੁਰੂ ਸਾਹਿਬ ਕੀ ਕਹਿ ਰਹੇ ਨੇ? ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਗੁਰੂ ਸਾਹਿਬ ਕੀ ਕਹਿ ਰਹੇ ਨੇ? ਸਾਨੂੰ ਕੁਝ ਪਤਾ ਨਹੀਂ, ਕਿਉਂਕਿ ਸਾਡੀ ਕਹਾਣੀ ਕੁਝ ਵੱਖਰੀ ਹੀ ਹੋ ਗਈ ਹੈ। ਗੁਰੂ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ ਰਖਾ ਦਿੰਦੇ ਆ, ਅਸੀਂ ਬੈਠੇ ਹਾਂ ਕੈਨੇਡਾ, ਅਸੀਂ ਬੈਠੇ ਹਾਂ ਦੋ ਸੌ ਕਿਲੋਮੀਟਰ ਦੂਰ, ਗੁਰਬਾਣੀ ਚੱਲਦੀ ਹੈ, ਗ੍ਰੰਥੀ ਸਿੰਘ ਪੜ੍ਹ ਰਿਹਾ ਹੈ। ਕੀ ਇਹ ਗੱਲ ਸਾਡੇ ਸਮਝ ਆ ਜਾਏਗੀ?
ਇਹ ਕਹਾਣੀ ਸਾਡੇ ਸਮਝ ਆ ਜਾਏਗੀ ਗੁਰੂ ਪਿਆਰਿਓ। ਧੰਨ ਗੁਰੂ ਅਰਜਨ ਸੱਚੇ ਪਾਤਸ਼ਾਹ ਜੀ ਨੇ ਸ਼ਹੀਦੀਆਂ ਦਿੱਤੀਆਂ ਨੇ, ਪਹਿਲੇ ਸ਼ਹੀਦ ਹੋਏ ਨੇ ਸਿੱਖੀ ਦੇ ਅੰਦਰ, ਕਿ ਉਹਨਾਂ ਦੀ ਸਾਨੂੰ ਪਤਾ ਲੱਗ ਜਾਏਗਾ ਵੀ ਕਿਉਂ ਹੋਏ ਸੀ? ਹਾਂ, ਉਹ ਤੋਂ ਤੋਂ ਪਤਾ ਲੱਗ ਸਕਦਾ ਹੈ ਕਿ ਜਿਸ ਤਰ੍ਹਾਂ ਸ਼ਬਦ ਉਚਾਰਿਆ ਹੈ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੂਨ ਗਰਭ ਨਾ ਆਇਓ। ਇਹ ਤਾਂ ਪੜ੍ਹ ਲਿਆ, ਗ੍ਰੰਥੀ ਸਿੰਘ ਵੀ ਪੜ੍ਹ ਕੇ ਚਲੇ ਗਏ ਇਸ ਤੋਂ ਪਹਿਲਾਂ। ਕਿ ਅਸੀਂ ਵਿਚਾਰ ਕੀਤੀ ਹੈ? ਮੇਰਾ ਮਾਲਕ ਕਹਿ ਰਿਹਾ ਕਿ ਤੂੰ ਭਾਵ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਪ੍ਰਤੱਖ ਅਕਾਲ ਪੁਰਖ ਪਿਤਾ ਪ੍ਰਮਾਤਮਾ, ਜਿਹਨੂੰ ਆਪਾਂ ਕਹਿੰਦੇ ਦਸਾਂ ਪਾਤਸ਼ਾਹਾਂ ਜਗ ਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਅਕਾਲ ਪੁਰਖ ਪਿਤਾ ਪ੍ਰਮਾਤਮਾ ਇਸ ਜੋਤ ਦੇ ਵਿੱਚ ਬਿਰਾਜਮਾਨ ਹੈ ਗੁਰੂ ਪਿਆਰੇ। ਉਹ ਕਹਿ ਰਹੇ ਨੇ ਫਿਰ ਸੰਕਟ ਜੂਨ ਗਰਭ ਨਾ ਆਇਓ। ਕੀ ਪੜ੍ਹਨਾ ਖਾਲੀ ਸਾਡਾ ਸਰ ਜੂਗਾ? ਕਿ ਅਸੀਂ ਇਹ ਪੰਕਤੀ ਉਚਾਰ ਲਈ? ਗੁਰੂ ਪਿਆਰੇ ਸਾਨੂੰ ਵਿਚਾਰ ਕਰਨੀ ਪੈਣੀ ਹੈ, ਵਿਚਾਰ ਸਾਨੂੰ ਵਿਚਾਰ ਕਰਨੀ ਪੈਣੀ ਹੈ ਕਿ ਮਾਲਕ ਕਹਿ ਰਹੇ ਕਿ ਫਿਰ ਸੰਕਟ ਜੂਨ ਗਰਭ ਨਾ ਆਇਓ, ਫਿਰ ਅਸੀਂ ਜੂਨੀਆਂ ਦੇ ਵਿੱਚ ਨਹੀਂ ਪਵਾਂਗੇ, ਫਿਰ ਜੂਨੀਆਂ ਦੇ ਵਿੱਚ ਆਵਾਂਗੇ ਨਹੀਂ। ਗੁਰੂ ਪਿਆਰਿਓ, ਅਸੀਂ ਆਏ ਹਾਂ ਜੂਨੀਆਂ ਤੋਂ ਬਚਣ ਵਾਸਤੇ ਹਾਂ। ਮੇਰੇ ਮਾਲਕ ਨੇ ਸਾਨੂੰ ਜਾਮਾ ਦਿੱਤਾ ਹੈ, ਆ ਸਾਨੂੰ ਮਨੁੱਖਾ ਜਨਮ ਦਿੱਤਾ ਹੈ। ਸਤਿਗੁਰਾਂ ਨੇ ਗੁਰੂ ਪਿਆਰੇ ਸਾਨੂੰ ਜਨਮ ਮਰਨ ਕੱਟਣ ਵਾਸਤੇ ਦਿੱਤਾ ਹੈ। ਸਾਨੂੰ ਰੋਜ਼ ਸ਼ਾਮ ਦੇ ਟਾਈਮ ਹਦਾਇਤਾਂ ਕਰਦਾ ਹੈ ਗੁਰੂ ਸਾਹਿਬ, ਰੋਜ਼ ਸਮਝਾਉਂਦਾ ਹੈ। ਕੀ ਕਹਿੰਦੇ ਨੇ ਪੰਜਵੇਂ ਪਾਤਸ਼ਾਹ? ਉੱਥੇ ਵੀ ਪੰਜਵੇਂ ਪਾਤਸ਼ਾਹ ਕਹਿ ਰਹੇ ਨੇ। ਕੀ ਕਹਿ ਰਹੇ ਨੇ? ਆਓ ਗੁਰੂ ਸਾਹਿਬ ਤੋਂ ਪੁੱਛ ਲਈਏ। ਗੁਰੂ ਸਾਹਿਬ, ਸ਼ਾਮ ਦੇ ਟਾਈਮ ਰਹਿਰਾਸ ਦੀਆਂ ਜੋ ਪੰਕਤੀ ਉਚਾਰਦੇ ਹੋ, ਉਹ ਦੁਬਾਰਾ ਪੜ੍ਹ ਕੇ ਸੁਣਾ ਦਿਓ ਸਾਨੂੰ, ਕਿ ਸੰਗਤ ਸਾਰੀ ਬੈਠੀ ਹੈ, ਸੰਗਤ ਪੁੱਛਣਾ ਚਾਹੁੰਦੀ ਹੈ, ਸੁਣਨਾ ਚਾਹੁੰਦੀ ਹੈ। ਫਿਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿ ਦੇਣਗੇ, ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਫਰਮਾ ਰਹੇ ਨੇ, ਕਿਉਂਕਿ ਇੱਕ ਪਾਸੇ ਮੇਰਾ ਮਾਲਕ ਕਹਿ ਰਿਹਾ ਕਿ ਫਿਰ ਸੰਕਟ ਜੂਨ ਗਰਭ ਨਾ ਆਇਓ, ਦੂਸਰੇ ਪਾਸੇ ਆਪਾਂ ਨੂੰ ਜਗਾ ਰਿਹਾ ਹੈ। ਗੁਰੂ ਸਾਹਿਬ ਆਪਾਂ ਨੂੰ ਹਲੂਣਾ ਦੇ ਰਹੇ ਨੇ। ਰਹਿਰਾਸਾਂ ਦਾ ਰੋਜ਼ ਪੰਕਤੀਆਂ ਆਪਾਂ ਸੁਣਦੇ ਹਾਂ, ਪੜ੍ਹਦੇ ਹਾਂ, ਘਰਾਂ ਦੇ ਵਿੱਚ ਨਿਤਨੇਮ ਕਰਦੇ ਹਾਂ, ਉੱਥੇ ਆਪਾਂ ਨੂੰ ਜਗਾ ਰਹੇ ਨੇ ਗੁਰੂ ਪਿਆਰੇ ਜੀ, ਸੁੱਤੇ ਪਏ ਆ, ਜਗਾ ਰਹੇ ਆ ਮੇਰਾ ਮਾਲਕ।
ਕੀ ਕਹਿ ਰਹੇ ਨੇ ਕਿ ਭਾਈ ਤੇਰੀ ਵਾਰੀ ਆ ਭਾਈ, ਤੇਰਾ ਵਕਤ ਹੈ, ਤੇਰਾ ਸਮਾਂ ਹੈ, ਤੂੰ ਜਾਗ ਜਾ। ਕਿਉਂਕਿ ਗੁਰੂ ਪਿਆਰੇ ਜਦੋਂ ਅਸੀਂ ਪਰਲੋਕ ਦੇ ਵਿੱਚੋਂ ਲੋਕ ਦੇ ਵਿੱਚ ਆਏ ਨਾ, ਇੱਥੇ ਸਾਨੂੰ ਆਉਣ ਦਾ ਮਕਸਦ, ਗੁਰੂ ਸਾਹਿਬ ਨੇ ਭੇਜਣ ਦਾ ਮਕਸਦ ਇੱਕੋ ਹੀ ਆ ਗੁਰੂ ਪਿਆਰਿਓ, ਕਿ ਅਸੀਂ ਵਾਪਸ ਜੂਨੀਆਂ ਦੇ ਵਿੱਚ ਨਾ ਜਾਈਏ। ਕਿ ਪੰਜਵੇਂ ਪਾਤਸ਼ਾਹ ਦਾ ਆਦੇਸ਼ ਅਸੀਂ ਪੜ੍ਹ ਕੇ ਇਹਨੂੰ ਮੰਨਣਾ ਪੈਣਾ ਹੈ। ਉਹ ਸਭ ਕਹਿ ਰਹੇ ਨੇ ਕਿ ਤੂੰ ਵਾਪਸ ਦੁਨੀਆ ਦੇ ਵਿੱਚ ਨਾ ਆਈ, ਤੂੰ ਵਾਪਸ ਮੇਰੇ ਕੋਲ ਆਈ। ਤੂੰ ਸਾਡੇ ਪਿਤਾ ਹੈ, ਸਾਡੇ ਮਾਤਾ ਹੈ, ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈ ਤਾਂ ਪਉ ਕਹਿਆ ਕਾੜਾ ਜੀ। ਉਹ ਸਾਡੇ ਪਿਤਾ ਪਰਮੇਸ਼ਰ ਹੈ, ਅਸੀਂ ਉਹਦੇ ਬੱਚੇ ਹਾਂ। ਪਰ ਇਹ ਪੰਕਤੀ ਕਿਹਨੇ ਸੁਣਨੀ ਸੀ? ਹੁਣ ਇੱਥੇ ਵਿਚਾਰ ਹੋਣੀ ਆ, ਗੁਰੂ ਪਿਆਰੇ ਧਿਆਨ ਦੇ ਲਿਓ। ਗੱਲ ਮਨ ਦੀ ਚੱਲੀ ਸੀ, ਸਾਰੀ ਹੀ ਕਹਾਣੀ ਮਨ ਦੀ ਹੈ, ਮਨ ਨੇ ਹੀ ਇਹ ਵਿਚਾਰ ਸੁਣਨੇ ਸੀ, ਮਨ ਨੇ ਵਿਚਾਰ ਸੁਣਨੇ ਸੀ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਭਾਵ ਮਨ ਨੇ ਸੁਣ ਲਈ ਗੁਰੂ ਪਿਆਰੇ, ਮਨ ਨੇ ਨਹੀਂ ਸੁਣੀ ਗੁਰੂ ਪਿਆਰੇ। ਜਿੱਦੇ ਮਨ ਨੇ ਸੁਣੀ ਹੁੰਦੀ ਨਾ ਗੁਰੂ ਪਿਆਰਿਓ, ਜੇ ਇਹ ਵਿਚਾਰ ਮਨ ਨੇ ਕਿਤੇ ਸੁਣੇ ਹੁੰਦੇ ਅੰਦਰ ਗੁਰੂ ਪਿਆਰੇ, ਅੱਜ ਕੋਈ ਆ ਸੰਗਤ ਦੀ ਰੂਪਰੇਖਾ ਕੁਛ ਹੋਰ ਹੋਣੀ ਸੀ। ਅੱਜ ਉਹ ਝਲਕਾਂ ਪੈਣੀਆਂ ਸੀ, ਹਰ ਸੰਗਤ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨਜ਼ਰ ਆਉਣੇ ਸੀ। ਹੈ ਤਾਂ ਸੰਗਤ ਦੇ ਅੰਦਰ ਹੀ ਹੈ, ਸਾਰਿਆਂ ਦੇ ਅੰਦਰ ਮੇਰਾ ਮਾਲਕ ਬੈਠਾ ਹੈ, ਪਰ ਜੋ ਚਿਹਰੇ ਦੀ ਰੂਪਰੇਖਾ ਹੈ ਸਾਰੇ ਦਾ ਝਲਕਾਂ ਮਾਰਨੀਆਂ ਸੀ ਕਿ ਧੰਨ ਗੁਰੂ ਅਰਜਨ ਸੱਚੇ ਪਾਤਸ਼ਾਹ ਜੀ ਸਾਰਿਆਂ ਦੇ ਅੰਦਰ ਝਲਕਾਂ ਪੈਣੀਆਂ ਸੀ। ਪਰ ਇਹ ਮਨ ਨੇ ਗੱਲ ਸੁਣੀ ਨਹੀਂ। ਕਿਹਨੇ ਸੁਣੀ ਆ? ਸਿਰਫ ਤਨ ਤੱਕ ਸੀਮਤ ਆ ਸੀ ਗੁਰੂ ਪਿਆਰੇ, ਤਨ ਤੱਕ, ਤਨ ਤੱਕ ਅਸੀਂ ਸੀਮਤ ਆ, ਤਨ ਤੱਕ ਹੀ ਅਸੀਂ ਆ ਆਪਾਂ ਸ਼ਹੀਦੀ ਗੁਰਪੁਰਬ ਜੋ ਵੀ ਗੁਰਪੁਰਬ ਮਨਾਉਣੇ ਆ, ਤਨ ਤੱਕ। ਅੱਜ ਆਇਆ, ਅਗਲੇ ਸਾਲ ਫੇਰ ਆ ਜਾਊਗਾ, ਫੇਰ ਆ ਜਾਊਗਾ ਅਗਲੇ ਸਾਲ। ਨਹੀਂ ਗੁਰੂ ਪਿਆਰੇ, ਵਿਚਾਰ ਕਰੋ ਕੁਛ। ਮੇਰਾ ਮਾਲਕ ਸਾਨੂੰ ਕੁਛ ਸਮਝਾ ਰਿਹਾ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਮਝਾ ਰਹੇ ਨੇ। ਅਰਦਾਸ ਦੇ ਅੰਦਰ ਵੀ ਰੋਜ਼ ਸਾਨੂੰ ਪੁਕਾਰ ਕੇ ਕਹਿੰਦੇ ਨੇ, ਕੀ ਕਹਿੰਦੇ ਨੇ? ਜੋ ਪ੍ਰਭ ਕੋ ਮਿਲਵੋ ਚਵੈ ਖੋਜ ਸ਼ਬਦ ਮੇਰੇ, ਕਹਿੰਦਾ ਤੂੰ ਸ਼ਬਦ ਦੀ ਖੋਜ ਕਰ ਲੈ। ਖੋਜ ਦਾ ਭਾਵ ਇੱਕ ਪੰਕਤੀ ਆਪਾਂ ਸੁਣੀ ਹੈ ਜਾਂ ਪੜ੍ਹੀ ਹੈ, ਉਹ ਤੇ ਵਿਚਾਰ ਕਰ ਲਓ। ਹੁਣ ਵਿਚਾਰ ਕੀ ਕਰਨੀ ਹੈ ਕਿ ਮੇਰਾ ਮਾਲਕ ਕਹਿ ਰਿਹਾ, ਆਪਾਂ ਨੂੰ ਕਹਿ ਰਿਹਾ ਗੁਰੂ ਪਿਆਰਿਓ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਆਪਾਂ ਨੂੰ ਜਗਾ ਰਿਹਾ ਮੇਰਾ ਮਾਲਕ, ਕਹਿੰਦੇ ਭਾਈ ਤੈਨੂੰ ਆ ਸਾਨੂੰ ਆਪਾਂ ਨੂੰ ਜਗਾ ਰਿਹਾ ਕਿ ਭਾਈ ਤੂੰ ਤੇਰਾ ਮਿਲਣ ਦਾ ਵਕਤ ਆ, ਤੇਰੀ ਵਾਰੀ ਹੈ, ਤੂੰ ਮਿਲ ਸਕਦਾ ਹੈ। ਪਰ ਇਹ ਤੇ ਅਸੀਂ ਵਿਚਾਰ ਨਹੀਂ ਕੀਤੀ ਕਿ ਅਸੀਂ ਬਾਣੀ ਪੰਕਤੀ ਪੜ੍ਹਦੇ ਹਾਂ ਔਰ ਸੁਣ ਕੇ ਚਲੇ ਜਾਂਦੇ ਹਾਂ ਗੁਰੂ ਪਿਆਰਿਓ। ਉਹ ਨਹੀਂ ਗੁਰੂ ਪਿਆਰਿਓ, ਬੜਾ ਕੀਮਤੀ ਮੇਰੇ ਮਾਲਕ ਨੇ ਸਾਨੂੰ ਆਹ ਜਨਮ ਦਿੱਤਾ ਹੈ, ਸਾਨੂੰ ਬੜਾ ਕੀਮਤੀ ਆਹ ਗੁਰੂ ਪਿਆਰਿਓ ਹੀਰੇ ਜੈਸਾ ਜਨਮ ਹੈ ਜੋ ਆਪਾਂ ਗਵਾ ਰਹੇ ਹਾਂ, ਕੀਮਤੀ ਸਵਾਸ ਨੇ ਜੋ ਆਪਾਂ ਗਵਾ ਰਹੇ ਹਾਂ, ਜੋ ਅਸੀਂ ਨਹੀਂ ਸਮਝ ਰਹੇ। ਆਹ ਸਾਨੂੰ ਮੌਕਾ ਹੈ, ਵਕਤ ਹੈ ਗੁਰੂ ਪਿਆਰਿਓ, ਅਸੀਂ ਪ੍ਰਮਾਤਮਾ ਨੂੰ ਮਿਲ ਸਕਦੇ ਹਾਂ, ਅਸੀਂ ਸੱਚਖੰਡ ਜਾ ਸਕਦੇ ਹਾਂ। ਕਿਉਂਕਿ ਦਾਸ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਕਿ ਭਾਈ ਮਿਲਣ ਦੀ ਵਾਰੀ ਹੈ। ਹੁਣ ਅਗਲੀ ਪੰਕਤੀ ਆਪਾਂ ਪੜਾਂਗੇ, ਜਦੋਂ ਤੋਂ ਪਹਿਲਾਂ ਆਪਾਂ ਮਾਲਕ ਤੋਂ ਪੁੱਛ ਲਈਏ, ਪਿਤਾ ਜੀ ਸਾਨੂੰ ਇਹ ਸਮਝਾ ਦਿਓ ਕਿ ਅਸੀਂ ਮਿਲਾਂਗੇ ਕਿਵੇਂ, ਅਸੀਂ ਮਿਲਾਂਗੇ ਕਿਵੇਂ, ਕਿਵੇਂ ਮਿਲ ਸਕਦੇ ਹਾਂ। ਚਲੋ ਇੰਨੀ ਗੱਲ ਸਾਡੇ ਸਮਝ ਆ ਗਈ ਹੈ ਕਿ ਸਾਡਾ ਵਕਤ ਆ, ਸਾਡੀ ਵਾਰੀ ਹੈ, ਆਹ ਜਾਮੇ ਦੇ ਅੰਦਰ ਅਸੀਂ ਮਿਲ ਸਕਦੇ ਹਾਂ, ਪਰ ਅਸੀਂ ਮਿਲਾਂਗੇ ਕਿਵੇਂ? ਅਗਲੀ ਪੰਕਤੀ 'ਚ ਮੇਰਾ ਮਾਲਕ ਕਹਿ ਰਿਹਾ ਹੈ ਕਿ ਤੈਨੂੰ ਕੁਛ ਸਿੱਖਿਆ ਲੈਣੀ ਪੈਣੀ ਹੈ, ਭਾਵ ਤੈਨੂੰ ਕੁਛ ਆਪਣੇ ਅੰਦਰ ਦੀ ਵਿਚਾਰ, ਅੰਦਰੋਂ ਵਿਚਾਰ ਕਰਨੀ ਪੈਣੀ ਆ ਕਿ ਮੇਰਾ ਮਾਲਕ ਕਹਿ ਰਿਹਾ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੁਣ ਇੱਥੇ ਕੀ ਕਾਰਨ ਕੀ ਬਣ ਗਿਆ ਗੁਰੂ ਪਿਆਰਿਓ, ਅਸੀਂ ਕਿਉਂ ਨਹੀਂ ਅੱਜ ਤੱਕ ਮਿਲੇ? ਸੁਣਦੇ ਤਾਂ ਆ ਰਹੇ ਹਾਂ ਆਪਾਂ, ਕਾਫੀ ਉਮਰ ਹੋ ਗਈ, ਮੇਰੇ ਖਿਆਲ ਸਾਰੀ ਸੰਗਤ ਬੈਠੀ ਹੈ, ਕੋਈ ਤੀਹ ਚਾਲੀ ਸਾਲ ਤੋਂ ਤਕਰੀਬਨ ਤੀਹ ਤੋਂ ਉੱਪਰ ਬੈਠੇ ਨੇ, ਕੋਈ ਬਿਰਲੇ ਬੱਚੇ ਹੈ ਜੋ ਛੋਟੀ ਉਮਰ ਦੇ ਨੇ। ਆਪਾਂ ਸੁਣਦੇ ਆ ਰਹੇ ਹਾਂ, ਇਹ ਪੰਕਤੀ ਪੜ੍ਹਦੇ ਆ ਰਹੇ ਹਾਂ, ਪਰ ਮੇਰੇ ਮਾਲਕ ਨੇ ਇਸ਼ਾਰਾ ਕਰਤਾ ਕਿ ਜਿਹੜੇ ਕੰਮ ਤੂੰ ਆ ਕੇ ਇੱਥੇ ਕਰ ਰਿਹਾ ਇਹ ਤੈਨੂੰ ਛੱਡਣੇ ਪੈਣਗੇ। ਛੱਡਣ ਦਾ ਭਾਵ ਇੱਥੇ ਇਹ ਨਹੀਂ ਹੈ ਕਿ ਅਸੀਂ ਚੌਂਕੜਾ ਮਾਰ ਕੇ ਭਗਤੀ ਤੇ ਬੈਠ ਜਾਣਾ। ਨਹੀਂ, ਮੇਰਾ ਮਾਲਕ ਕਹਿ ਰਿਹਾ ਕਿ ਕੁਝ ਪਲ ਵਾਸਤੇ ਤੈਨੂੰ ਉਹ ਕੰਮ ਛੱਡਣੇ ਪੈਣਗੇ। ਭਾਵ ਅੱਧਾ ਘੰਟਾ ਭਗਤੀ ਬੈਠਾ ਹੈ ਜਾਂ ਨਿਤਨੇਮ ਕਰ ਰਿਹਾ ਜਾਂ ਗ੍ਰੰਥ ਸਾਹਿਬ ਤੇ ਦੋ ਘੰਟੇ ਦੀ ਰੌਲ ਲਾ ਰਿਹਾ ਜਾਂ ਘਰਾਂ ਦੇ ਵਿੱਚ ਬੈਠ ਕੇ ਸਿਮਰਨ ਕਰ ਰਹੇ ਹਾਂ, ਓਨੀ ਦੇਰ ਤੱਕ ਤੈਨੂੰ ਨੌ ਦਰਵਾਜ਼ੇ ਬੰਦ ਕਰਨੇ ਪੈਣਗੇ। ਜਿਹੜੇ ਅਵਰ ਕਾਜ, ਜਿਹੜੇ ਅਸੀਂ ਧੰਦੇ ਕਰ ਰਹੇ ਹਾਂ, ਉਹਨਾਂ ਤੇ ਤੈਨੂੰ ਰੋਕ ਲਾਉਣੀ ਪੈਣੀ ਆ ਕੁਛ ਪਲ ਵਾਸਤੇ। ਹੁਣ ਕਾਰਨ ਕੀ ਬਣਦਾ ਹੈ ਗੁਰੂ ਪਿਆਰਿਓ? ਅਸੀਂ ਨਿਤਨੇਮ ਕਰ ਰਹੇ ਹਾਂ, ਗੁਟਕਾ ਸਾਹਿਬ ਹੱਥ 'ਚ ਲੈ ਲਿਆ ਹੈ, ਸਾਡਾ ਜਿਹੜਾ ਮਨ ਹੈ ਉਹ ਅੰਦਰੋਂ ਕਿਸੇ ਪਾਸੇ ਹੋਰ ਤੁਰਿਆ ਫਿਰਦਾ ਹੈ, ਸਾਡੇ ਕਾਰਜ ਸਵਾਰਦਾ ਫਿਰਦਾ ਹੈ, ਸਾਡੇ ਵਿਦੇਸ਼ਾਂ 'ਚ ਫਿਰਦਾ ਹੈ, ਕਿਸੇ ਰਿਸ਼ਤੇਦਾਰੀਆਂ 'ਚ ਫਿਰਦਾ ਹੈ। ਜਦੋਂ ਵੀ ਆਪਾਂ ਗੁਟਕਾ ਸਾਹਿਬ ਲੈ ਕੇ ਨਿਤਨੇਮ ਸ਼ੁਰੂ ਕਰਦੇ ਹਾਂ ਗੁਰੂ ਪਿਆਰਿਓ, ਸਾਡੇ ਤਰ੍ਹਾਂ ਤਰ੍ਹਾਂ ਦੇ ਕੰਮ ਸਾਹਮਣੇ ਆ ਜਾਣਗੇ ਜਿਹੜੇ ਅੱਜ ਤੱਕ ਯਾਦ ਵੀ ਨਹੀਂ ਆਏ, ਉਹ ਸਾਡੇ ਅੰਦਰ ਖਿਆਲ ਆ ਜਾਣਗੇ। ਆਹ ਕਾਰਨ ਹੈ ਗੁਰੂ ਪਿਆਰਿਓ ਅੱਜ ਤੱਕ ਅਸੀਂ ਮਿਲ ਨਹੀਂ ਪਾਏ। ਇਸੇ ਕਰਕੇ ਮੇਰਾ ਮਾਲਕ ਕਹਿ ਰਿਹਾ ਕਿ ਅਵਰ ਕਾਜ ਤੇਰੇ ਕਿਤੇ ਨਾ ਕਾਮ, ਕਹਿੰਦਾ ਫੇਰ ਤੇਰੇ ਕੰਮ ਜਿਹੜੇ ਤੂੰ ਭੱਜਿਆ ਫਿਰਦਾ, ਮਨ ਦੀ ਗੱਲ ਹੋ ਰਹੀ ਹੈ ਇੱਥੇ, ਤਨ ਦੀ ਨਹੀਂ ਹੈ ਗੁਰੂ ਪਿਆਰਿਓ, ਕਹਾਣੀ ਮਨ ਦੀ ਹੈ। ਹੁਣ ਝਾਤੀ ਮਾਰ ਲਓ, ਇੱਥੇ ਵੀ ਜਿੰਨੇ ਜੀ ਆਪਾਂ ਬੈਠੇ ਹਾਂ, ਆਪਣੇ ਅੰਦਰ ਝਾਤੀ ਮਾਰ ਲਓ, ਸਾਡਾ ਮਨ ਕਿੱਥੇ ਉਡਾਰੀ ਮਾਰੀ। ਘਰਾਂ ਦੇ ਵਿੱਚ ਕੰਮ ਨੇ ਸਾਡੇ, ਖੇਤਾਂ ਦੇ ਵਿੱਚ ਕੰਮ ਨੇ, ਕੋਈ ਨੌਕਰੀ ਪੇਸ਼ਾ ਤੋਂ ਛੁੱਟੀ ਲੈ ਕੇ ਆਇਆ ਹੈ, ਉੱਥੇ ਸੁਰਤ ਦੌੜ ਰਹੀ ਹੈ, ਕੋਈ ਵਿਦੇਸ਼ਾਂ 'ਚ ਦੌੜ ਰਹੀ ਹੈ। ਇਸੇ ਕਰਕੇ ਮੇਰੇ ਮਾਲਕ ਨੇ ਕਿਹਾ ਕਿ ਜਿੰਨਾ ਚਿਰ ਤੂੰ ਭਗਤੀ ਕਰਦਾ ਹੈ, ਭਾਵ ਆਪਾਂ ਛੋਟੀ ਜਿਹੀ ਮਿਸਾਲ ਲੈ ਲਈਏ, ਹੁਣ ਇੱਥੇ ਆਪਾਂ ਦੋ ਘੰਟਾ ਘੰਟਾ ਬੈਠਣਾ ਹੈ, ਓਨੀ ਦੇਰ ਤੱਕ ਗੁਰੂ ਪਿਆਰਿਓ ਅਸੀਂ ਨੌ ਦਰਵਾਜ਼ਿਆਂ ਤੇ ਰੋਕ ਲਾਉਣੀ ਆ। ਭਾਵ ਜਿਹੜੇ ਸਾਡੇ ਖਿਆਲ ਆ, ਜਿਹੜੇ ਸਾਡੇ ਵਿਚਾਰ ਨੇ, ਇਹਨਾਂ ਤੇ ਅਸੀਂ ਕੰਟਰੋਲ ਕਰਨਾ। ਪਰ ਕਰਾਂਗੇ ਕਿਵੇਂ? ਇਹ ਤਾਂ ਆਪਾਂ ਦੱਸਤਾ ਕਿ ਸਾਡੇ ਅੰਦਰ ਆਹ ਰੋਗ ਨੇ, ਸਾਡਾ ਮਨ ਭੱਜਦਾ ਹੈ, ਪਰ ਅਸੀਂ ਤੇ ਰੋਕ ਕਿਵੇਂ ਲਾਵਾਂਗੇ, ਕਿਵੇਂ ਰੋਕ ਸਕਦੇ ਹਾਂ? ਉਹ ਅੱਜ ਇਸ ਸਮਾਗਮ ਦੇ ਵਿੱਚ ਗੁਰੂ ਪਿਆਰੇ ਉਹ ਚੀਜ਼ ਲੱਭ ਲੈ ਕੇ ਜਾਇਓ ਕਿ ਜਿਹੜੇ ਸਾਡੇ ਅੰਦਰ ਰੋਗ ਹੈ, ਜਿਹੜੇ ਮਨ ਦੇ ਰੋਗ ਹੈ, ਜਿਹੜੇ ਸਾਡੇ ਸੁਰਤੀ ਬਾਹਰ ਦੌੜ ਰਹੀ ਹੈ, ਮਨ ਟਕਿਆ ਚ ਨਹੀਂ ਹੈ, ਕਿਵੇਂ ਅਸੀਂ ਟਕਿਆ ਚ ਕਰ ਸਕਦੇ ਹਾਂ? ਅੱਜ ਦੇ ਸਮਾਗਮ ਦੇ ਵਿੱਚ ਆਹ ਚੀਜ਼ ਪੱਲੇ ਬੰਨ੍ਹ ਕੇ ਜਾਏ ਗੁਰੂ ਪਿਆਰਿਓ ਕਿ ਅਸੀਂ ਆਪਣੇ ਮਨ ਨੂੰ ਕਿਵੇਂ ਬਸ ਕਰ ਸਕਦੇ ਹਾਂ। ਆਪਾਂ ਦੇਸੀ ਭਾਸ਼ਾ ਕਹਿੰਦੇ ਕਿਵੇਂ ਮਨ ਨੂੰ ਆਪਾਂ ਕਾਬੂ ਕਰ ਸਕਦੇ ਹਾਂ। ਇਹ ਸੱਚਾਈ ਹੈ ਗੁਰੂ ਪਿਆਰਿਓ ਕਿ ਇਹ ਦਾਸ ਦੇ ਸਾਹਮਣੇ ਤਾਂ ਆਪਣਾ ਜੋ ਜ਼ਿੰਦਗੀ ਦਾ ਰਿਜ਼ਲਟ ਹੈ, ਤੀਹ ਸਾਲ ਤੱਕ ਅਸੀਂ ਵੀ ਇਹੀ ਕੰਮ ਕਰਦੇ ਰਹੇ, ਕੁਛ ਪੱਲੇ ਨਹੀਂ ਪਿਆ।
ਪਰ ਜਦੋਂ ਅੰਦਰ ਦਾ ਭੇਦ, ਜਦੋਂ ਇਸ ਤਰ੍ਹਾਂ ਦੇ ਮਹਾਂਪੁਰਖਾਂ ਵਿਚਾਰਾਂ ਨਾਲ ਰਲ ਕੇ ਗੁਰੂ ਪਿਆਰੇ ਉਹਨਾਂ ਦਾ ਸੰਗ ਕਰਕੇ, ਸੰਗਤ ਕਰਕੇ, ਫਿਰ ਜਿਹੜਾ ਅੰਦਰ ਦਾ ਗ੍ਰੰਥ ਸਾਹਿਬ ਦਾ ਬਾਣੀ ਦਾ ਭੇਦ ਲੈਤਾ ਕਿ ਵਾਕਈ ਹੀ ਸਾਨੂੰ ਆਪਣੀ ਉਹ ਤੀਹ ਸਾਲ ਤੇ ਤਰਸ ਆਉਂਦਾ ਹੈ ਕਿ ਉਹ ਅਸੀਂ ਐਵੇਂ ਗਵਾਤਾ। ਆਹ ਸੰਗਤ ਵੀ ਗੁਰੂ ਪਿਆਰੇ ਜੇ ਅਗਰ ਥੋੜਾ ਜਿਹਾ ਵਿਚਾਰ ਕਰੇਗੀ ਨਾ ਮਨ ਦੇ ਅੰਦਰ, ਅੱਜ ਜੋ ਗਾਥਾ ਹੋਏਗੀ ਉਹਨੂੰ ਅਗਰ ਪੱਲੇ ਬੰਨ੍ਹ ਕੇ ਲਿਜਾਏਗੀ, ਜੇ ਉਹ ਤੇ ਅਮਲ ਕਰੇਗੀ ਤਾਂ ਸੋਨੂੰ ਵੀ ਤਰਸ ਆ ਜੂ ਕਿ ਆ ਮੇਰੀ ਜ਼ਿੰਦਗੀ ਤਾਂ ਐਵੇਂ ਗਈ। ਬਾਕੀ ਦਾਸ ਨੂੰ ਵੀ ਤਰਸ ਆ ਰਿਹਾ ਆਪਣੇ ਤੇ ਕਿ ਮੇਰੇ ਤੀਹ ਸਾਲ ਬੇਕਾਰ ਗਏ। ਅਸੀਂ ਉਹਦੇ ਵਿੱਚ ਕੀ ਕੀਤਾ? ਅਖੰਡ ਪਾਠ ਸਾਹਿਬ ਵੀ ਕੀਤੇ ਨੇ, ਸਹਿਜ ਪਾਠ ਵੀ ਕੀਤੇ ਨੇ, ਕੀਰਤਨ ਵੀ ਕੀਤੇ ਨੇ, ਪੰਜਾਂ ਸਿੰਘਾਂ 'ਚ ਡਿਊਟੀਆਂ ਵੀ ਲੱਗੀਆਂ ਨੇ, ਉਹ ਵੀ ਕੀਤੀ ਹੈ, ਸੰਗਤ ਦੀ ਸੇਵਾ ਕੀਤੀ ਹੈ, ਲੰਗਰ ਦੀ ਸੇਵਾ ਕੀਤੀ ਹੈ, ਕੀਤੀ ਕੀਤੇ ਸਾਰੇ ਕੰਮ ਨੇ। ਪਰ ਉਹ ਕਿਵੇਂ ਕੀਤੇ ਨੇ? ਅਸੀਂ ਕੀਤੇ ਹਉਮੈ 'ਚ, ਹੰਕਾਰ 'ਚ, ਚੌਧਰਪਨ 'ਚ, ਚੌਧਰੀ ਬਣਨ ਵਾਸਤੇ। ਪਰ ਇਹ ਪੰਕਤੀ ਸਾਨੂੰ ਪੜ੍ਹੀ ਜ਼ਰੂਰ ਹੋਊਗੀ, ਪਰ ਇਹ ਪੰਕਤੀ ਸਮਝ ਨਹੀਂ ਆਈ ਸੀ। ਕਿਹੜੀ ਭਲਾ? ਜਿਹੜੀ ਇਹਨਾਂ ਤੇ ਕਾਟਾ ਮਾਰਦੀ ਹੈ ਸਾਰਿਆਂ ਤੇ, ਹਉਮੈ, ਹੰਕਾਰ, ਨਿੰਦਿਆ, ਚੁਗਲੀ ਤੇ। ਉਹ ਕਿਹੜੀ ਆ? ਮੇਰਾ ਮਾਲਕ ਕਹਿ ਰਿਹਾ, ਰਜੋ ਗੁਣ ਤਮੋ ਗੁਣ ਸਤੋ ਗੁਣ ਇਹ ਸਭ ਤੇਰੀ ਮਾਇਆ। ਇਹ ਸਾਰੇ ਜਿੰਨੇ ਆਪਾਂ ਕੰਮ ਜਾਂ ਦਾਸ ਨੇ ਕੀਤੇ ਨੇ, ਇਹ ਤੇ ਕਾਟਾ ਮਾਰਤਾ ਮੇਰੇ ਮਾਲਕ ਨੇ, ਕਹਿੰਦਾ ਮੈਨੂੰ ਮਨਜ਼ੂਰ ਨਹੀਂ ਹੈ। ਕਿਉਂ? ਸਾਨੂੰ ਪਤਾ ਹੀ ਨਹੀਂ ਸੀ। ਇੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਿਹਾ ਕਿ ਰਜੋ ਗੁਣ ਤਮੋ ਗੁਣ ਸਤੋ ਗੁਣ ਇਹ ਸਭ ਤੇਰੀ ਮਾਇਆ। ਹੁਣ ਇਹ ਕੰਮ ਅਸੀਂ ਕਦੋਂ ਕਰਨੇ ਸੀ ਪਤਾ? ਆਹ ਸਮਝ ਲੈ ਕੇ ਕਰਨੇ ਸੀ ਗੁਰੂ ਪਿਆਰਿਓ। ਚੌਥੇ ਪਦ ਕੋ ਜੋ ਨਰ ਚੀਨੈ ਸੋਈ ਪਰਮ ਪਦ ਪਾਇਆ। ਹੁਣ ਚੌਥੇ ਪਦ ਕੇ ਪਦ ਤੇ ਜਾ ਕੇ ਸੀ ਭਗਤੀ ਕਰਨੀ ਸੀ, ਭਾਵ ਅਸੀਂ ਲੰਗਰ ਦੀ ਸੇਵਾ ਕਰ ਰਹੇ ਹਾਂ, ਅਸੀਂ ਝਾੜੂ ਦੀ ਸੇਵਾ ਕਰ ਰਹੇ ਹਾਂ। ਅਸੀਂ ਇੱਥੋਂ ਤੱਕ ਪਹੁੰਚ ਕੇ ਗੁਰੂ ਪਿਆਰਿਓ ਤਲਾਸ਼ ਕਰਨੀ ਸੀ ਕਿ ਆਹ ਚੌਥੇ ਪਦ ਤੇ ਬਹਿ ਕੇ ਅਸੀਂ ਬਾਣੀ ਪੜ੍ਹਨੀ ਸੀ, ਜਿਹਨੂੰ ਨਿਜ ਘਰ ਕਹਿੰਦੇ ਨੇ, ਜਿਹਨੂੰ ਥਿਰ ਘਰ ਕਹਿੰਦੇ ਨੇ, ਪਰ ਉੱਥੇ ਰਹਿ ਕੇ ਨਹੀਂ ਕੀਤੀ, ਅਸੀਂ ਤਾਂ ਵਿਚਾਰਾਂ ਦੇ ਵਿੱਚ ਕੀਤੀ ਹੈ ਗੁਰੂ ਪਿਆਰੇ। ਕਿਉਂ ਕੀਤੀ ਹੈ ਵਿਚਾਰਾਂ ਦੇ ਵਿੱਚ? ਕਿਉਂ ਸਾਨੂੰ ਭੇਦ ਨਹੀਂ ਸੀ, ਸਾਨੂੰ ਪਤਾ ਨਹੀਂ ਸੀਗਾ ਕਿ ਮਨ ਕੀ ਹੈ, ਮਨ ਦੀ ਗਾਥਾ ਕੀ ਹੈ। ਆਓ ਗੁਰੂ ਪਿਆਰੇ ਸਾਡੇ ਵਿਚਕਾਰ ਭਾਈ ਸਾਹਿਬ ਪਹੁੰਚ ਚੁੱਕੇ ਨੇ।
ਆਪਾਂ ਪਹਿਲੇ ਵਿਚਾਰ ਕੀਤੀ ਸੀ ਕਿ ਅੱਜ ਦੇ ਸਮਾਗਮ ਦੇ ਵਿੱਚ ਅਸੀਂ ਕਿਵੇਂ ਮਨ ਨੂੰ ਵਸ ਕਰੀਏ, ਕਿਵੇਂ ਟਿਕਾਅ ਚ ਜਾਈਏ, ਕਿਵੇਂ ਅਸੀਂ ਭਗਤੀ ਕਰੀਏ, ਕਿਵੇਂ ਬਾਣੀ ਪੜ੍ਹੀਏ, ਕਾਹਦੀ ਕਿਵੇਂ ਖੋਜ ਕਰਨੀ ਆ। ਆਹ ਚੀਜ਼ ਗੁਰੂ ਪਿਆਰੇ ਗੁਰੂ ਪਿਆਰੇ ਪੱਲੇ ਬੰਨ੍ਹ ਕੇ ਜਾਣਾ। ਬੜਾ ਕੀਮਤੀ ਸਮਾਗਮ ਆ ਗੁਰੂ।